ਹਾਂਜੀ ਬਈ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਇੱਧਰ ਅੱਜ ਸ਼ਹਿਜ਼ਾਦਾ ਤੇ ਸਾਹਿਬਾ ਕੱਢ ਰਹੇ ਤੇ ਬਾਹਰ ਅਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸ਼ਹਿਜ਼ਾਦਾ ਥੋੜਾ
ਇੱਧਰ ਲੱਗਿਆ ਹੋਇਆ, ਲੈ ਉਹਨਾਂ ਨੂੰ ਉਹ ਭਜਾਵਾਂ।
ਭਜਾ ਪੰਚ, ਉਹ ਤਾਂ ਨਹੀਂ ਗੱਲਬਾਤ ਬਣਦੀ ਉਹ ਮੁੰਡੇ ਤੇ।
ਕੱਲ ਉਹ ਤੇ ਬੈਠੇ ਨਹੀਂ ਹੋਇਆ।
ਕਿਤੇ?
ਉਹਦੇ।
ਅੱਛਾ।
ਦੇਖਿਆ ਤੇ ਵੀ।
ਉਰੇ ਆ, ਉਰੇ ਆ।
ਰੁਕ ਜਾ, ਰੁਕ ਜਾ, ਖੜਾ ਤੇ, ਖੜਾ ਤੇ, ਇਹਨੂੰ ਖੜਾ ਤੇ ਮੋੜਨੀ ਚੱਲ। ਚਲਾ ਇਹਦੀ ਵੀਡੀਓ। ਹਟ, ਹਟ। ਖੜ ਜਾ, ਇੱਥੇ ਹੱਥ ਕਰ। ਹਟ, ਹਟ, ਚੱਲ।
ਬਈ ਹੁਣ ਮਾੜਾ ਜਿਹਾ ਨੱਠਣ ਲੱਗਾ ਸ਼ਹਿਜ਼ਾਦਾ, ਬਿਮਾਰ ਤਾਂ 2-3 ਦਿਨ ਹੋ ਗਏ ਬਿਮਾਰ ਆ ਵਿਚਾਰਾ, ਬਹੁਤ ਨਿੱਸਾ ਹੋ ਗਿਆ ਸ਼ਹਿਜ਼ਾਦਾ।
ਹਟ ਚੱਲ, ਹਟ ਚੱਲ। ਮਾਰਦਾ ਬੰਦਾ ਰੇ।
ਉਰੇ ਆ ਤੂੰ ਮੇਰੇ ਕੋਲ।
ਹਟ, ਓ ਚੱਕ। ਚੱਲ, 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 ਹੋ ਖੜਾ, ਹੋ ਖੜਾ।
ਆ ਫੜ, ਸਾਹਿਬਾ ਦੇ ਕੋਲ ਨਾ ਜਾਵੇ।
ਗੁੱਸਾ ਵੀ ਇਕੱਠਾ ਕਰ ਲਿਆ ਕਰ।
ਓ ਬਈ ਹੁਣ ਇਹਨੂੰ ਸੈੱਟ ਕਰ ਦੇ ਨਠਾ ਕੇ ਥੋੜਾ ਜਿਹਾ। ਅੰਦਰ ਤਾਂ ਜਮਾਂ ਹੀ ਸੁਸਤੀ ਪਈ ਵੀ ਤੇ ਵਿਚਾਰੇ। ਚਲ। ਚਲ।
ਰੁਕ ਜਾ, ਰੁਕ ਜਾ, ਰੁਕ ਜਾ, ਦੇਖ, ਦੇਖ ਕਰਨ ਦੇ ਉਹਨੂੰ। ਜਰੀ ਵੀ ਆਂਦਾ।
ਬਾਈ ਹੁਣ ਥੋੜਾ ਜਿਹਾ ਨੱਠਣ ਲੱਗਾ ਸ਼ਹਿਜ਼ਾਦਾ।
ਮੂਹਰੇ ਤੇ ਨਾ ਬੋਲਿਆ ਕਰ।
ਚੱਲ।
ਮੋੜ, ਹੱਥ ਖੜਾ ਕਰ। ਰੁਕ ਜਾ, ਰੁਕ ਜਾ, ਰੁਕ, ਰੁਕ।
ਹਲੇ
ਓਏ ਚੱਲ ਅੰਦਰ ਲੈ।
ਚੱਲ,
ਓਏ ਚੱਲ ਹਟ।
ਡੰਡਾ ਡੁੰਡਾ ਫੜਾ ਦੇ ਮੈਨੂੰ।
ਉਹ ਦੇਖੋ ਆ ਗਿਆ। ਹੁਣ ਨਹੀਂ ਲੱਤ ਆਂਦੀ ਤੇਰੀ।
ਉਧਰ ਨੂੰ ਜਾ।
ਅੱਧੇ ਤਾਂ ਕੱਢ ਦੇ ਹੁਣ।
ਲੈ ਪੰਚਾ ਤੂੰ ਹੀ ਬਸ।
ਲੈ ਭਜਾ ਲੈ ਆਪ। ਚੱਲ। ਚੱਲ ਉਹ ਮਰ ਜਾ।
ਤੇ ਬਾਈ ਇਹਨਾਂ ਨੂੰ ਕੱਲ ਇਹਨਾਂ ਨੂੰ ਸ਼ੂਟਿੰਗ ਤੇ ਲੈ ਕੇ ਗਏ ਫਿਰ ਸਾਹਿਬਾ ਤੇ ਇਹਨੂੰ ਸ਼ਹਿਜਾਦੇ ਨੂੰ।
ਫਟੀ ਆ ਗਿਆ।
ਸਾਹਿਬਾ ਤੇ ਸ਼ਹਿਜਾਦੇ ਨੂੰ ਕੱਲ ਸ਼ੂਟਿੰਗ ਚ ਲੈ ਕੇ ਗਏ ਤੇ ਭਾਈ ਤੁਹਾਨੂੰ ਉਹ ਵੀ ਵਿੱਚ ਥੋੜੇ ਜਿਹੇ ਆਪਾਂ ਨੇ ਤਿੰਨ ਚਾਰ ਜਿਹੇ ਸ਼ੋਟ ਦਿੱਤੇ ਵੀ ਆਪਾਂ ਤੁਹਾਨੂੰ ਉਹ ਵੀ ਆਹੀ ਵਲੌਗ ਦੇ ਵਿੱਚ ਪਾ ਕੇ ਦਿਖਾ ਦਾਂਗੇ। ਤੇ ਬਾਈ ਸ਼ੂਟਿੰਗ ਵਾਲਾ ਵਲੌਗ ਦੇਖ ਲਿਓ ਤੁਸੀਂ।
ਸ਼ੂਟਿੰਗ।
ਤੇ ਬਾਈ ਸਾਹਿਬਾ ਨੇ ਐਂਟਰੀ ਚ ਬੜੀ ਜ਼ਬਰਦਸਤ ਕਰੀ ਹੈ ਸਾਹਿਬਾ ਨੇ। ਬਾਕੀ ਤੁਹਾਨੂੰ ਦਿਖਾਏ ਦੇਣਾ ਵਲੌਗ ਚ ਸ਼ੂਟਿੰਗ ਦਾ ਸਿਸਟਮ ਜਾਂ।
ਕੱਢ ਲਿਆ ਜੀ ਆਪਾਂ ਨੇ ਹੀਰਾ ਤੇ ਬਿਠਾ ਦਾ ਭਾਈ।
ਆਓ ਜੀ ਬਾਈ ਸਾਹਿਬ ਬਾਈ ਕਹਿੰਦਾ ਵੀ ਅੱਜ
ਕੱਲ ਨੂੰ ਮੈਂ ਬੈਠਣਾ। ਆਂਦੇ ਸਾਹਿਬ ਨੇ ਇੱਕ ਗੱਲ ਕਹੀ ਦੀ, ਆਂਦੇ ਇੱਕ ਜਣੇ ਬਹਿ ਕੇ ਜਾਣਾ, ਆਂਦੇ ਹੋਏ ਵੀ ਉੱਕਣੇ ਬੈਠ ਕੇ ਆਣਾ, ਇੱਕ ਬੰਦਾ ਹੀ ਬੈਠੂਗਾ ਬਸ।
ਕਹਿੰਦਾ ਜਿਹੜਾ ਜਾਂਦਾ ਹੋਇਆ ਬਹਿ ਕੇ ਜਾਊਗਾ, ਉਹੀ ਆਉਂਦਾ ਹੋਇਆ ਬਹਿ ਕੇ ਜਾਊਗਾ।
ਫਿਰ ਅੱਜ ਇਹਨੇ ਬਿਠਾ ਤਾ ਕੱਲ ਨੂੰ।
ਬਾਈ ਹੁਣ ਕੱਟ ਰਹੇ ਸਾਹਿਬ ਉਹ ਵੀਰਾ ਕਹਿੰਦਾ ਲੈ ਜਾ ਕਰੋ ਤੁਸੀਂ ਹੁਣ ਹੀਰੇ ਨੂੰ, ਤੇ ਕਹਿੰਦਾ ਬਾਈ ਇਹਨੂੰ ਕਣਕ ਕੁਣਕ ਚ ਨਾ ਬਾੜੇ ਹੋਣਾ ਚੱਲ।
ਅੱਜ ਅਸੀਂ ਕੰਡਿਆਲਾ ਹੀ ਪਾ ਲਿਆ। ਹਾਂ, ਕੰਡਿਆਲਾ ਹੀ ਪਾ ਲਿਆ। ਉਧਰ ਨੂੰ ਖਿੱਚ ਇਹਨੂੰ।
ਤੇ ਬਾਈ ਹੁਣ ਰੰਗਣਾ ਜਾ ਰਿਹਾ।
ਕਣਕ ਤੇ ਨਾ ਬਾੜੇ, ਘੋੜਾ ਖਰਾਬ ਹੋ ਜਾਂਦਾ ਵੀ। ਐਸੀ ਗੱਲ ਤੁਹਾਨੂੰ ਨਹੀਂ ਦੱਸਦਾ, ਘੋੜਾ ਖਰਾਬ ਹੁੰਦਾ ਸੱਚੀ ਹੈ। ਉਧਰ ਨੂੰ ਕਰ ਇਹਨੂੰ, ਕਰ ਕਰ ਇਹਨੂੰ ਤੂੰ ਕਰਦੇ ਨੂੰ ਕਾਹਦੇ ਲਾਤਾ ਉਹਨੇ ਤਾਂ ਹੀ ਨਾ ਚੱਟ ਤੋਰ ਅੱਗੇ ਨੂੰ ਹੱਡੀ ਲੈ।
ਇੱਧਰ ਇਹ ਮੁਲਾਕਾਤ ਗੱਲ।
ਦੇ ਤਾਂ ਸਹੀ ਕਿੱਕਣਾ ਖੜੀ ਹੈ
ਕੱਢ ਲਾ ਕੰਮ ਮਾਂ ਤੇ ਘੋੜੀ ਛੇਤੀ ਕਰ। ਹਟ ਜਾਓ, ਹਟ ਜਾਓ ਤੁਸੀਂ ਸਾਹਿਬ, ਪਿੱਛੇ ਹਟ ਪੁੱਤ, ਇੱਧਰ ਹਟ ਤੂੰ।
ਤੂੰ ਸਾਹਿਬ ਜੀ ਦੇਖ ਤਾਂ ਸਹੀ ਅੱਜ ਕਿਆ ਹੋਇਆ ਵਾ ਇਹਨੂੰ।
ਹਾਂ, ਅੱਜ ਤਾਂ ਪੂਰੀ ਹਨੇਰੀ ਬੰਨੀ ਪਈ ਆ। ਬਾਕੀ ਚਾਹ ਬਈ ਨਾਲ ਦੀ ਨਾਲ ਪਹੁੰਚ ਰਹੀ ਆ।
ਚਾਹ ਬਾਈ ਭਾਗਾਂ ਵਾਲੀ ਚਾਹ ਅੱਖਾਂ ਖੋਲਤੀ
ਰੋਟੀ ਰੋਟੀ ਛਕ ਲਈ।
ਆਉਰੇ ਕਿੱਥੇ ਫਿਰਦਾ
ਉਹ ਪਾਣੀ ਇਹਨਾਂ ਨੂੰ ਪਾਣੀ ਪਿਲਾਉਣਾ। ਹਾਂ, ਚਾਹ ਪੀ ਲਾ। ਫਿਰ ਨਾ ਦਾਣਾ ਦੂਣਾ ਪਾਈਏ। ਦਾਣਾ ਛੋਲੇ ਛੂਲੇ ਸਾਰਾ ਕੁਝ ਲੈ ਕੇ ਆਂਦਾ ਹੋਇਆ ਆਪਾਂ ਨੇ ਉਰੇ ਨੂੰ। ਹੁਣ
ਦਾਣਾ ਵੀ ਰੈਗੂਲਰ ਰੱਖਣਾ ਆਪਾਂ ਨੇ, ਦਾਣੇ ਖਾਣੇ ਪੀਣੇ ਦੀ ਘਾਟ ਨਹੀਂ।
ਪਾਣੀ ਪੂਣੀ ਪਿਲਾਉਨੇ ਆ ਹੁਣ। ਬਾ ਕੋਈ ਚੱਕਰ ਨਹੀਂ, ਜੇ ਲੇਸਾ ਹੋ ਗਿਆ ਹੁਣ ਕਰ ਦੇਣਾ ਇਹਨੂੰ ਵੀ ਸੈੱਟ, ਕਿਉਂਕਿ ਇੱਕ ਵਾਰੀ ਹਾਂ ਹਰਿਆਈ ਤਾਂ ਵੈਸੇ ਪਾਉਂਦੇ ਹੀ ਨਹੀਂ ਆਪਾਂ।
ਬਾਹਰ ਆਈ ਤਾਂ ਹੁਣ ਜਮਾਂ ਹੀ ਬੰਦ ਕਰਤਾ।
ਤੇ ਚੱਲ ਰਿਹਾ ਸ਼ੂਟ ਬਾਈ ਅੱਜ, ਦੇਖੋ ਹੁਣ ਕਿੰਨਾ ਕੁ ਟਾਈਮ ਲੱਗਦਾ। ਸਾਹਿਬਾ ਦੀ ਐਂਟਰੀ ਚੈੱਕ ਕਰਿਓ ਬਾਈ।
Camera roll.
ਐਂ ਲੱਗਦਾ ਵੀ ਜਿਕਣਾ ਸੀਰੀਅਸ ਐ ਉਦਮ, ਐਂ ਲੱਗਦਾ ਨਾ ਵੀ ਸੀਰੀਅਸ ਲੜਦੇ ਹੁੰਦੇ। ਨਾਲੇ ਇੱਕ ਸਾਹਿਬਾ ਤੇ ਸ਼ਹਿਜ਼ਾਦਾ ਬਈ ਦੋਏ ਇਕੱਠੇ ਰਹਿਣ ਲੱਗ ਗਏ ਤਾਂ ਫਿਰ ਸੈੱਟ ਰਹੂਗਾ ਬਾਜੋ ਆਪਾਂ ਨੂੰ ਕਿਉਂਕਿ।
ਐਂਡ ਐਕਸ਼ਨ ਪਰ ਦਿਓ ਐਕਸ਼ਨ।
ਹਾਂ, ਐਂਟਰੀ।
ਉੱਤਰ ਦਾ ਉਤਰਦਾ, ਉਤਰਦਾ, ਐਕਸ਼ਨ ਦਿਓ। ਉਤਰੋ, ਉਤਰੋ।
ਦੁਬਾਰੇ ਫੇਰ। ਸਾਹਿਬਾ ਨੇ ਸਿਰਾ ਲਾਇਆ ਪਿਆ। ਹੀਰਾ ਹੁੰਦਾ, ਉਹਨੇ ਤਾਂ ਰੁਕਣਾ ਹੀ ਨਹੀਂ।
ਲਾਈਟ ਦਾ ਵਾਇਰ ਕਰੋ ਬਈ।
ਸਾਹਿਬਾ ਠੀਕ ਆ ਨਾ ਸ਼ੂਟਾਂ ਵਾਸਤੇ, ਇਹਨੂੰ ਕਰੀਏ ਗੈੜੀ, ਕਰੀਏ ਗੈੜੀ ਇਹਨੂੰ ਮਾੜੀ ਜੀ ਫਿਰ।
ਬਾਹਰ ਬਾਕੀ ਬਾਈ ਬੰਦਾ ਵੀ ਤੁਹਾਨੂੰ ਪਤਾ ਹੀ ਹੈ।
ਹੈਂ?
ਬਾਹਰ ਬੰਦਾ ਵੀ ਛੱਡ।
ਈਯੂ ਕਿਤੇ ਦੂਏ ਤਰ੍ਹਾਂ ਦਾ ਘੋੜੇ ਜਿਕਣਾ ਭਜਾਉਂਦਾ ਹੁੰਦਾ ਹੈ, ਭਜਾਉਂਦੇ। ਉਹ ਕੰਮ ਨਾ ਹੋ ਜਾਵੇ। ਸਾਹਿਬਾ ਹੁਣ ਪਾਣੀ ਭੋਤਲ ਇੱਥੇ ਦੇਖ ਲੈ ਤੁਸੀਂ, ਉੱਧਰ ਅੰਦਰ ਹੋਣੀ ਆ, ਉਹ ਉੱਥੇ ਅੰਦਰ ਜਾਇਆ ਮਾੜਾ ਜਿਹਾ।
ਗੰਨਾਂ ਕੱਢਣੀਆਂ, ਗੰਨਾਂ ਕੱਢਣੀਆਂ ਨੇ ਹੁਣ।
ਉੱਧਰ ਜਾਇਆ ਅੰਦਰ, ਉਹ ਉੱਧਰ।
ਪਿੱਛੇ ਬੜਾ ਪਾਸੇ ਕਰੋ,
ਉਹ ਅੱਗੇ ਦੇਖ ਲੈ ਇੱਥੇ ਜੇ ਹੈਗਾ। ਜਦੇ ਤਿਆਰ ਕਰ ਦੇਣਾ। ਇੱਕ ਥੋੜਾ ਜਿਹਾ ਢਿੱਲੇ ਕਰਕੇ ਨਾ ਬਈ ਅੱਜ ਖੜਾ ਵੀ ਟੀਕੇ ਆ। ਮੈਂ ਤਾਂ ਵੈਸੇ ਜਵਾਬ ਦੇ ਦਿੱਤਾ ਤਾ, ਬਾਈ ਕਹਿੰਦਾ ਯਾਰ ਜ਼ਰੂਰੀ ਬਹੁਤ ਆ ਵੀ ਆਉਣਾ ਪੈਣਾ, ਕਿਉਂਕਿ ਆਪਣੀ ਹੋਈ ਵੀ ਤੀ ਹਫ਼ਤਾ ਪਹਿਲਾਂ ਦੀ ਗੱਲ ਹੋਈ ਵੀ ਤੀ, ਤਾਂ ਕਰਕੇ ਫਿਰ ਅੱਜ ਮੌਕੇ 'ਤੇ ਥੋੜਾ ਜਿਹਾ ਜ਼ਿਆਦਾ ਢਿੱਲਾ ਤਾ, ਫਿਰ ਟੀਕੇ ਟੂਕੇ ਲਾ ਤੇ ਹੁਣ ਸੈੱਟ ਐਨ ਓਕੇ ਆ। ਤੇ ਹੁਣ ਪਾਣੀ ਪੂਣੀ ਪਿਲਾ ਦਈਏ।
Ready, camera roll and action. ਗੱਲ ਨਿਕਲੀ, ਗੱਲ ਨਿਕਲੀ। ਓਏ।
ਅੱਧੀ ਆ ਜੇ, ਕੋਈ ਚੱਕਰ ਨਹੀਂ।
ਰੈਡੀ?
ਆ ਵੀ ਆ।
ਰੈਡੀ? Ready and action. Look, ਚਲੋ। ਰੈਡੀ? ਆ ਰੱਖ, ਆ ਰੱਖ, ਕੰਨ 'ਚ ਰੱਖ ਲਾ ਉਹਨੇ ਕੁੜੀ ਦੇ। ਐਂਡ ਕੈਮਰਾ ਰੋਲ, ਐਕਸ਼ਨ। ਆ ਵੀਰੇ।
ਹਾਂਜੀ ਬਾਈ, ਹੁਣ ਉੱਧਰ ਸ਼ੂਟ ਤੇ ਨਿਬੇੜਿਆ।
ਬਈ ਇੱਧਰ ਹੁਣ ਸਾਡੀ
ਇੱਧਰ ਸਾਡੇ ਬੰਦੇ ਨੇ ਖਾਧਾ ਨਹੀਂ ਦਾਣਾ ਦੂਣਾ, ਇਹ ਹਜੇ ਲੋਟ ਨਹੀਂ ਮੰਨ ਰਿਹਾ, ਥੋੜੀ ਹਰਿਆਈ ਨੂੰ ਇਹ ਕਰੀ ਜਾਂਦਾ। ਤੇ ਉੱਧਰ ਉਹ ਜੁਟੀ ਪਈ ਆ, ਉਹੀ ਤਸਲੇ ਜੇ ਕਰ ਦੇਣਾ ਆਪਾਂ ਨੇ, ਉਹ 'ਚ ਪਾ ਦੇਣਾ ਉਹਨੇ। ਐਵੇਂ ਖੜੀ ਕਿੰਨੀ ਸੋਹਣੀ ਲੱਗਦੀ ਆ ਦੇਖੋ।
ਅੱਜ ਆਕੜ ਚ ਦੀ ਆਪਣੀ ਆਕੜ ਚ ਦੀ ਅੱਜ ਇਹ।
ਹਾਂ, ਸ਼ਾਟ ਬਹੁਤ ਸੋਹਣੇ ਦਿੱਤੇ ਬਾਈ, ਪਹਿਲੇ ਹੀ ਸ਼ਾਟਾਂ ਇਹ ਸਿਰਾ ਲਾ ਛੱਡਿਆ ਨੇ। ਤੇ ਬਾਕੀ ਉਰੇ ਐਕਣਾ ਦੀ ਜਗ੍ਹਾ ਹੋਵੇ ਬਾਈ, ਐ ਘੋੜੀਆਂ ਖੜੀਆਂ ਹੋਣ, ਆਏ ਹਾਏ ਹਾਏ।
ਮੇਰਾ ਨਿਕਲਣਾ ਹੀ ਨਾ ਬਾਈ।
ਹੈਂ?
ਮੇਰਾ ਤਾਂ ਜੀ ਕਰਦਾ।
ਜੀ ਲੱਗਦਾ ਨਾ ਉਰੇ।
ਆਹ ਦੇਖ ਤਾਂ ਰੋਪੜ ਸ਼ੇਖਾਂ ਦਾ ਬਾਜ਼ਾਰ।
ਇਹ ਸਿਰਾ ਲੱਗਿਆ ਪਿਆ ਬਾਈ ਉਰੇ, ਇਹੋ ਜਿਹਾ ਮਾਹੌਲ ਬਣਾਉਣਾ ਘਰਾਂ ਬਾਈ। ਪਹਿਲਾਂ ਦੇਖ ਲੈ ਇਹੋ ਜਿਹੇ ਵਿਹੜੇ ਹੁੰਦੇ ਤੇ। ਆਜੋ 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 ਸਾਧ ਸੰਗਤ ਜੀ। ਉਹਦੇ ਸਾਡੇ ਪਿੰਡ ਵਾਲਾ ਇੱਕ ਹੋਰ ਬੁਲਾ ਲਿਆ, ਮਾਲਾ ਹੀ ਇਕੱਠੀ ਕਰਾ ਲਈ ਉਰੇ।
ਹਾਂਜੀ, ਵੀਡੀਓ ਬਣਾਉਣ ਲੱਗੇ ਮੁੰਡੇ ਦੀ।
ਬਣਾ ਦੀਏ ਦੀ ਇਹਦੇ ਵੀ ਮੈਂ ਕਹਿੰਦਾ
ਉਹ ਰੋਈ ਜਾਂਦਾ, ਬਣਾ ਦੇ ਯਾਰ।
6 ਮਹੀਨੇ ਦਾ ਰੋਂਦਾ ਇਹ, ਅੱਜ ਦਾ ਨਹੀਂ ਰੋਂਦਾ ਹੈਗਾ।
ਅੱਜ ੜੀਕੇ ਆ ਗਿਆ ਤੂੰ ਇਹਦੇ ਬਾਈ।
ਇਹ ਤਾਂ ਆਪ ਜਾਲ 'ਚ ਫਸੀ ਅੱਜ ਬਿੱਲੀ, ਉੱਧਰ ਬਿੱਲੀ।
ਲੋ ਭਾਈ, ਡਰੋਨ ਵਾਲਾ ਸ਼ਾਟ ਤੁਹਾਨੂੰ ਦਿਖਾਉਂਗੇ, ਉਹ ਵੀਡੀਓ ਵਿੱਚ ਪਾ ਦੀ, ਠੀਕ ਹੈ?
ਜੇ ਦਊਂਗਾ ਤਾਂ ਪਾਊਗਾ ਵੀਡੀਓ 'ਚ।
ਨਾ ਨਾ ਯਾਰ, ਐ ਨਾ ਕਰ।
ਹੈਲੋ, ਇਹਦਾ ਤਸੱਲੀ ਹੈ ਵੀ ਹਾਂ ਉਹ ਕਰਤਾ।
ਇੱਥੇ ਤੇ ਓਏ ਐਂ ਲੁੱਕ ਦੇਣੀ ਆ।
ਹੈਂ ਐ ਦੁਬਾਰੇ ਦੱਸੀ, ਦੁਬਾਰੇ ਦੱਸੀ।
ਉਹ ਅੱਜ ਚਾਦਰੇ ਲੱਗੇ ਹੁੰਦੇ ਉਹ ਪਿੱਛੇ ਬਹਿ ਟਿਕ ਕੇ ਯਾਰ। ਲੰਦਾ ਇਹ ਫਿਰ ਦੱਸਤਾ ਤੇ ਹੋਰ ਸਾਰਾ ਸ਼ਾਟ ਲੰਘ ਗਿਆ।
ਉਹ ਆ ਗਿਆ ਭਾਈ, ਆ ਗਿਆ ਲੜਾਕੂ ਜਹਾਜ਼। ਉਹ ਤਾਂ ਤੇਰੀ ਆਣੀ ਵੀਡੀਓ। ਹਾਂ, ਮੂੰਹ ਚੱਕ ਉਹਦਾ।
ਚੱਲ ਹੁਣ ਤੁਰ ਕੇ ਆ ਜਾ ਉਧਰ ਦੇ ਸਾਹਮਣੇ ਤੇ।
ਦੇਖਣੀ ਤਾਂ ਹੈ ਨੀ। ਹਨੇਰਾ ਜਿਹਾ ਕਰ ਮੁੰਡਾ ਜਿਹਾ। ਵੜ ਜਾ, ਵੜ ਜਾ ਅੰਦਰ।
ਲਾਹੌਰ ਆ ਜਾ।
ਲਾਹੌਰ ਤਾਂ ਟੇਢਾ ਹੋ ਗਿਆ। ਆਹ ਦੇਖੋ ਭਾਈ।
ਹੌਲੀ ਤੁਰਦਾ।
ਫੇਰ ਘੋੜੀ ਬਰਾਤ ਫੇਰ।
ਲਓ ਜੀ ਬਾਈ, ਚੱਲ ਰਹੇ ਸ਼ੂਟ। ਆਪਣੀ ਕਾਟੋ ਫੁੱਲਾਂ ਤੇ ਆ। ਆਪਾਂ ਨੇ ਬਣਾ ਲਏ ਬਲੌਗ, ਰੀਲਾਂ ਰੂਲਾਂ ਜਿਹੀਆਂ ਬਣਾ ਛੱਡੀਆਂ ਤੇ ਮਸੀ ਦਾ ਟਾਈਮ ਲੱਗਿਆ। ਅੱਜ ਚਾਦਰ ਚੂਦਰ ਲਾ ਕੇ ਆਉਣਾ ਦਾ ਸ਼ਹਿਜ਼ਾਦੇ ਕਰਕੇ ਥੋੜਾ ਢਿੱਲਾ ਕੰਮ ਪੈ ਗਿਆ ਆਪਣਾ। ਚਲੋ ਕੋਈ ਨਹੀਂ, ਫੇਰ ਮੌਕਾ ਦੇਖਦੇ ਆ ਕਿਤੇ ਮਿਲਿਆ। ਪਰ ਪੂਰਾ ਵਧੀਆ ਚੱਲ ਰਿਹਾ, ਬਸ ਲਿੱਸਾ ਬਹੁਤ ਹੋ ਗਿਆ ਸਰੀਰ 'ਚ ਹੁਣ। ਆ ਕਿਆ ਕਲਾਮ ਪੜ੍ਹਦੇ ਉਰੇ ਉਹ ਆ ਹੈ, ਕਲਾਮ ਪੜ੍ਹਦੇ ਕਿਆ ਹੈ ਉਰੇ?
ਉਹ ਮਸਜਿਦ ਹੈ।
ਮਸਜਿਦ ਹੈਗੀ ਆ। ਅੱਛਾ, ਉਹ ਆ ਪਰਲੀ ਸਾਈਡ, ਉਹ ਦੇਖਦੇ। ਠੀਕ ਆ ਜੀ। ਤੇ ਬਾਕੀ ਉਰੇ ਬਹੁਤ ਸੋਹਣੀਆਂ ਵੀਡੀਓ ਹੋਣੀਆਂ, ਜਿੱਕਣ ਆਪਾਂ ਨੇ ਚਾਚੇ ਦੀ ਬਣਾਈ ਤੀ ਨਾ ਜੱਟ ਮਿਰਜੇ ਦੀ ਬੱਗੀ, ਇਹੋ ਜਗ੍ਹਾ ਹੋਵੇ ਕਾਹਨੂੰ ਕਹਿੰਦੇ ਸਿਰਾ ਹੀ ਲੱਗਣੇ ਵਾਲਾ ਕੰਮ। ਆਹ ਚੀਜ਼ ਜ਼ਰੂਰ ਬਣਾਉਣੀ ਆਪਾਂ ਨੇ ਬਾਈ, ਦਿਲ ਦੀ ਰੀਝ ਆ ਮੇਰੇ ਦੀ, ਬਹੁਤ ਪੁਰਾਣੀ ਰੀਝ ਆ ਇਹ ਮੇਰੀ।
ਹੁਣ ਕੋਚ ਸਾਹਿਬ ਮੂਹਰੇ ਹੋਣਗੇ। ਚੱਲ ਚੱਲ, ਜਿੱਕਣਾ ਅਸੀਂ ਤੁਰਦੇ ਆ, ਲੱਛਣ ਐ ਕਰੀ ਜਾ, ਬਹਿ ਕੇ ਨਹੀਂ, ਤੁਰ ਕੇ ਹੀ ਬਣਾ ਲਾ ਜਿੱਕਣਾ ਬਣਾਉਣੀ। ਤੇ ਬਾਕੀ ਡਰੋਨ ਦਾ ਅੱਜ ਫਾਇਦਾ ਹੋ ਗਿਆ। ਤੇ ਲਿੱਸਾ ਬਾਈ ਬਹੁਤ ਹੋ ਗਿਆ ਆਪਣਾ ਸ਼ਹਿਜ਼ਾਦਾ, ਕਿਉਂਕਿ ਮੋਕ ਨੇ ਬਹੁਤ ਜ਼ਿਆਦਾ ਉਲਝਾ ਲਿਆ ਤਾਂ। ਚਲੋ ਕੋਈ ਨਹੀਂ, ਤਗੜਾ ਤਾਂ ਆਪਾਂ ਨੇ ਕਰ ਦੇਣਾ ਹੁਣ। ਤੇ ਸਮਾਨ ਲੈ ਕੇ ਆਂਦਾ ਵੇ ਇਹਦੇ ਜੋਗਾ ਅੱਜ ਪੂਰਾ। ਇਹ ਅੱਜ ਚੋਕਰੇ ਜ਼ਿਆਦਾ ਖਾਂਦਾ ਤਾਂ ਚੋਕਰੇ ਪਾ ਕੇ ਲਿਆਇਆ ਜ਼ਿਆਦਾ ਮੈਂ। ਹੁਣ ਇਹਦੇ ਜੋਗੀ ਫੀਡ ਯਾਰ ਆਪਾਂ ਨੇ ਅਲੱਗ ਬਣਵਾਈ ਆ। ਡਾਇਮੰਡ ਫੀਡ ਪਾਈ ਤੀ ਨਾ, ਉਹਦੇ ਕਰਕੇ ਪਤਾ ਨਹੀਂ ਜ਼ੋਰ ਲੱਗ ਗਿਆ ਤਾਂ ਕਿਆ ਹੋਇਆ। ਇੱਕ ਥੋੜੀ ਜਿਹੀ ਪੰਚ ਉਹਨਾਂ ਨੇ ਹਰਿਆਈ ਪਾਤੀ ਜ਼ਿਆਦਾ, ਤਾਂ ਕੰਮ ਖਰਾਬ ਹੋ ਗਿਆ ਤਾਂ। ਹੁਣ ਇਹਨੂੰ ਦੇਖਦੇ ਫੇਰ ਖਿਲਾ ਕੇ। ਸੈਵਨ ਤਸਲਾ ਭਰ ਕੇ ਖਿਲਾਤਾ ਤਾਂ ਉਹਨੇ ਛੱਡਤਾ, ਇਹ ਖਾਂਦਾ ਨਹੀਂ ਪਤੰਦਰ। ਲੈ ਪੁੱਤ ਓਏ, ਲੈ ਚੱਕ ਦੇ ਕੰਮ ਨੂੰ। ਪਾਣੀ ਪੂਣੀ ਇਹਨਾਂ ਨੂੰ ਪਿਲਾ ਦਿੱਤਾ ਆਪਾਂ ਨੇ, ਮੰਨਦਾ ਨਹੀਂ ਹਜੇ। ਹਜੇ ਸੈੱਟ ਨਹੀਂ ਹੋਇਆ ਪੂਰਾ, ਤਾਂ ਕਰਕੇ ਲੋਟ ਨਹੀਂ ਆ ਰਿਹਾ। ਬਾਕੀ ਉੱਧਰ ਟਰੈਕਟਰ ਦਾ ਵੀ ਸ਼ੂਟ ਚੱਲ ਰਿਹਾ ਜੇ। ਉਹ ਚੱਲ ਰਿਹਾ ਸ਼ੂਟ।
ਐਕਸ਼ਨ। ਓਏ ਆ ਜਾ, ਤੇਰੇ ਵੱਡੇ ਚੱਕ ਦੀ ਹੈ ਆ ਫੜੇ ਹੋਏ ਤੇਰੇ ਚਾਚਾ ਤੇ ਤੇਰੇ ਨਾਲ ਦੇ। ਜੇ ਹਿੰਮਤ ਹੈ ਨਾ ਤਾਂ ਆ ਕੇ ਦਿਖਾ ਇੱਥੇ। ਹੈਂ, ਕੱਢੋ ਕੱਢੋ ਗਾਲਾਂ ਹੈ। ਔਰ ਤੂੰ ਖੜਤਾ ਸੀ, ਹੱਥ ਮਾਰੋ, ਉਂਗਲਾਂ ਉਂਗਲਾਂ ਮਾਰੋ। ਆਇਆ ਲੈ ਤੂੰ ਵੇਖੀ ਤੇਰੀ ਹੁੱਟਰੀ ਵੇਖੀ ਬਣਦੀ। ਹਾਂ, ਆਓ ਮੁੰਡਿਓ, ਬੈਠੋ ਬੈਠੋ। ਹਾਂ ਹਾਂ, ਚੱਲ ਓਏ, ਗੁੱਸੇ 'ਚ, ਗੁੱਸੇ 'ਚ ਢਿੱਲੋਂ, ਗੁੱਸੇ 'ਚ। ਹਾਂ ਮਣੀ ਵੀਰੇ, ਚੀਚੀ ਲੈ ਕੇ, ਚੀਚੀ ਲੈ ਕੇ।
ਗੇਅਰ ਪਾਉਣਾ ਭੁੱਲ ਗਿਆ।
ਚਲੋ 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 ਚਲੋ।
ਖਾਸਾ ਘਸਮਾਣ ਪੈਂਦਾ ਹੈ। ਬਹੁਤ। ਦੇ ਲੈ ਕੇ ਜੀ ਵਾਰ ਵਾਰ। ਜਿਹੜੀ ਲੋਟ ਲੱਗੀ ਹੋਈ ਹੋਣੀ।
ਨਹੀਂ, ਇੰਨਾ ਭੁੱਖੇ ਆ ਇਹ।
ਮਰ ਕੇ ਖੜਨਾ ਹੁਣ।
ਉਰੇ ਫੜਾ।
ਪਾੜ ਦੇ, ਪਾੜ ਦੇ ਲੋਰ, ਮੇਰੀ ਵੀ ਇਹਦੇ ਕੋਲੇ ਆ। ਜਾਵੇ ਨਾ, ਜਾਵੇ ਨਾ ਹੁਣ ਆ।
ਮੂੰਹ ਫੂਕ ਲਿਆ।
ਉਹ ਦੇਖੋ ਬਾਈ, ਪਲੇਟਾਂ ਇੱਧਰ ਇਹਨਾਂ ਨੇ ਢੇਰ ਲਾਇਆ ਪਿਆ, ਬੁਲਾਇਆ ਇਹਨਾਂ ਨੇ ਇੱਕ ਜਣੇ ਨੂੰ ਤਾਂ ਘੋੜੀ ਲੈ ਕੇ।
ਫਿਰ ਤੇ ਛੇ ਆ।
ਖਾਣਾ ਪੀਣਾ ਖੁੱਲਾ ਏ। ਵਲੌਗ ਬਣਾਈ ਜਾ।
ਹੈਂ? ਖਾਣਾ ਪੀਣਾ ਖੁੱਲਾ।
ਮੈਡਮ ਜੀ ਨੇ।
ਆ ਕਿਹੜੀ ਸਬਜ਼ੀ ਆ? ਕਿਆ ਕਹਿੰਦਾ ਤਾ?
ਪਾਲਕ ਪਨੀਰ।
ਚੌਲ ਪਾਲਕ ਪਨੀਰ ਨਾਲ ਖਾ ਰਹੇ।
ਬਾਕੀ ਇੱਧਰ ਆ ਗਏ ਬਾਈ, ਹੁਣ ਉਰੇ ਸ਼ੂਟ ਚੱਲਣਾ ਤੇ ਲੱਗੇ ਵੇ ਕੱਦੇ ਇੰਜੋਏ ਕਰਨ ਆਪਾਂ ਪੂਰਾ ਨਜ਼ਾਰੇ ਬੰਨੇ ਵੇ ਹੈਂ।
ਰੋਟੀ ਖਤਮ ਹੋ ਗਈ।
ਰੋਟੀਆਂ ਮੁੱਕ ਗਈਆਂ, ਮਕਾਈਆਂ। ਕਹਿੰਦਾ ਰੋਟੀ ਖਤਮ ਹੋ ਗਈ, ਕੱਦਾ ਤਾਂ ਤੂੰ ਤੱਬਾ ਲਈ ਬੈਠਾ।
ਹਲੇ ਕੰਮ ਸ਼ੁਰੂ ਹੋਇਆ।
ਆਹ ਦੇਖ, ਆ ਦੇਖ ਤੀ ਪਲੇਟ।
ਇਸੀ ਦੀ ਪਲੇਟ ਨੂੰ ਟੀਸੀ।
ਹਾਂ, ਤੇਰੀ ਤਾਂ ਪਹਿਲੀ ਹੋਆ।
ਨਾ ਨਾ, ਦੂਈ ਆ।
ਪਹਿਲੀ ਆ ਬਾਈ।
ਪਹਿਲੀ ਆ।
ਇੱਕ ਵਾਰ ਲਿਆਂਦੀ, ਐਨ ਲਿਆਂਦੀ ਗੱਡ ਗਈ।
ਤਸੱਲੀ ਨਾਲ ਲਿਆਂਦੀ ਪਰ ਇਹਨੇ ਦੂਈ ਵਾਰ ਜਾਣਾ ਨਾ ਪਵੇ।
ਬਾਰ ਬਾਰ ਕਿਹੜਾ ਜਾਊਗਾ ਇਹ?
ਉਹਦਾ ਪਲੇਟ ਜੇ ਘੱਟ ਜੇ ਘਰ ਨਹੀਂ ਇਹਨੇ।
ਨਹੀਂ ਗਿਆ।
ਨਹੀਂ।
ਲਿਆ ਭਰ ਕੇ ਯਾਰ, ਜਨ ਤਾਂ ਮੇਰੀ ਮੁਕਾ ਦੇਣੀ ਸੀ ਮੈਂ। ਲੈ ਉਹ ਝੂਠ ਹੀ ਛੱਡਤੀ।
ਥੋੜੀ ਆ ਇੰਨੀਆਂ ਦੇ ਤੈਨੂੰ।
ਜਾ ਲੈ ਆ ਯਾਰ।
ਲੱਕ ਦੋ ਉਹ ਚੱਕ
ਜਾ ਯਾਰ, ਮੇਰਾ ਬੜਾ ਭਾਈ ਬਣ।
ਓਏ ਰੱਜਦਾ ਕਾਹਦੇ ਨਹੀਂ ਇਹ?
ਬੜਾ ਭਾਈ ਕਿਸੇ ਦਾ।
ਚਾਰ ਪੰਜ ਰੋਟੀਆਂ ਖਾ ਗਿਆ, ਦੋ ਥਾਲ ਚੌਲ ਦੇ ਖਾ ਗਿਆ।
ਉਹ ਲਿਆਈ ਸੇਮੀਆਂ, ਉਹ ਪਾਣੀ ਦਾ ਗਲਾਸ ਵੀ ਲਿਆ ਦੇ ਇੱਕ।
ਉਹ ਬਾਈ ਮੈਨੂੰ ਵੀ ਲੈ ਦੀਆਂ ਸੇਮ ਯਾਰ।
ਉਹਨਾਂ ਸਾਰਿਆਂ ਨੇ ਮਗਰ ਭੱਜਣਾ ਤੇਰੇ। ਬਾਕੀ ਸਾਹਿਬਾ ਸ਼ਹਿਜ਼ਾਦਾ ਬਈ ਇੱਧਰ ਬੰਨੇ ਵੇ।
ਆ ਦੇਖ ਇੱਧਰ ਆ।
ਆ ਦੇਖ ਪਨੀਰ ਕਿਆ ਇਹ?
ਪਾਲਕ ਪਨੀਰ।
ਉਹਨਾਂ ਨੂੰ ਛੋਲੇ ਖਿਲਾਤੇ ਘੋੜਿਆਂ ਨੂੰ, ਆਹ ਪਾਲਕ ਪਨੀਰ ਇਹਦਾ ਕੱਦਾ ਲੱਗਿਆ ਹੋਇਆ ਰੋਟੀ।
ਆ ਬਸ਼ੇਰਾ ਪਾਲਕ ਪਨੀਰ ਖਾਂਦਾ ਏ।
ਇਹਨਾਂ ਨੇ ਪਰੌਂਠੇ ਖਤਮ ਕਰਤੇ ਸਵੇਰੇ।
ਪਹਿਲਾਂ।
ਹਾਂ।
ਆਲੂ ਵਾਲੇ ਪਰੌਂਠੇ ਵੀ ਸਵਾਦ।
ਅੱਠ ਪਰੌਂਠੇ ਚੱਕੀ ਮੇਰੇ। ਉਹ ਟੌਂਕਾ ਇੱਕ ਤਾਂ ਬਾਈ ਤਾਂ ਆਪ ਹੀ ਰਹਿ ਗਿਆ, ਇੱਕ ਵੀ ਪਾ ਦੇ।
ਇਹ ਮਸ਼ੀਨਾਂ ਇਹ।
ਉਹ ਆ ਗਿਆ,
ਉਹ ਗੁੱਸੇ ਵਾਲਾ ਕਰੈਕਟਰ ਬਾਈ ਉੱਕਣਾ ਹੀ ਦਿਖਾਈ।
ਇੱਕ ਵਾਰੀ ਕਰਦੇ ਕਰਦੇ ਛਾਲ ਜੀ ਮਾਰਦੇ।
ਹੈਗਾ।
ਉਹ ਲੈ।
ਪਾਵਰ ਬੈਂਕ ਲੋ ਹੋ ਗਿਆ ਬਾਈ।
ਗਈ ਮੇਰਾ ਵੀਰ।
ਬੱਪੂ ਮਾਂ ਨੂੰ ਪਤਾ ਲੱਗਾ ਨਾ ਵੀ ਇਹਨੇ ਇਹ ਪਾਲਕ ਹੀ ਬੈਠਾ ਨਾ, ਦਵਾਈ ਖਾ ਕੇ ਮਰ ਜਾਣਾ।
ਨਹੀਂ
ਰੋਪੜ ਮੇਰੇ ਯਾਰ ਦੋਸਤ ਉਹ ਯਾਰ ਦੋਸਤ ਤਾਂ ਹੈਗੇ। ਬੰਟੀ ਉਰੇ ਖੜੀ। ਫਰਕ ਦੱਸੋ ਕੀ ਹੈ?
ਪਤਾ ਨਹੀਂ।
ਕਿਹਦਾ?
ਮਾਟੀ ਦੇ ਬਾਲ ਖੁੱਲੇ ਛੱਡ ਦੇ ਨਹੀਂ ਲੱਗਣਾ।
ਸਾਡੇ ਗੱਲੇ ਬਾਤ ਉਹਦੇ।
ਭਾਈ ਆਪਣਾ ਕਰਮ ਖੋਪੜਾ, ਜ਼ਿਲ੍ਹਾ ਰੋਪੜ।
ਕਿ ਰੰਗ ਕਾਲਾ ਉਹ ਵੀ ਦੱਸ।
ਇਹ ਰੜਿਆ ਹੋਇਆ ਜ਼ਿਆਦਾ ਥੋੜਾ ਜਿਹਾ ਸੇਕ ਲੱਗ ਗਿਆ।
ਘੈਂਟ ਬੰਦਾ ਹੈ ਪੂਰੇ।
ਬੇਲਾ ਚੌਕ ਨਹੀਂ ਹੈਗਾ?
ਹਾਂ ਹਾਂ।
ਤੇ ਮੈਂ ਜ਼ਿਆਦਾ ਮੈਂ ਮਹੀਨੇ ਰੋਪੜ ਹੀ ਰਹਿ ਕੇ ਆਇਆ।
ਅੱਛਾ ਅੱਛਾ।
ਮੇਰੇ ਯਾਰ ਦੋਸਤ ਸਾਰੇ ਉੱਥੇ ਹੀ।
ਕਿਆ ਕਰਿਆ ਤਾ ਰੋਪੜ?
ਯਾਰ ਦੋਸਤ ਇਹੀ ਬੜਾ।
ਕੁਰਬਾਨੀ ਤੈਨੂੰ ਪਤਾ ਨਹੀਂ।
ਯਾਰ ਦੋਸਤ ਇਹੀ ਥੋੜਾ ਬੜਾ ਹੋ ਗਿਆ।
ਉਹ ਵਿਛੜਿਆ ਹੋਇਆ ਭਾਈ ਐ, ਕੋਈ ਮੇਲੇ ਮੂਲੇ 'ਚ ਵਿਛੜੇ ਵੀ ਹੋਵੇ।
ਕਿੰਨੇ ਮਹੀਨੇ ਰਹਿ ਕੇ ਆਏ ਆਟੋ?
ਇਹਨੇ ਤਾਂ ਗੁੱਡੇ ਦਾੜੀ ਆ।
ਮੈਂ ਕਹਿੰਦਾ, ਜਿਹੜਾ ਨਹਿਰ ਚ ਆਟੋ ਗਿਰਿਆ ਤਾਂ ਇਹਨੇ ਗੇਰਿਆ ਤਾਂ।
ਨਾ, ਘੈਂਟ ਬੰਦਾ ਯਾਰ ਬਹੁਤ ਬਾਈ ਦਾ ਬਾਈ ਕਰੈਕਟਰ ਬਹੁਤ ਤਕੜੇ ਆ।
ਬਾ ਇੱਕ ਵਾਰੀ ਨਾ ਉਹ ਕਰਕੇ ਦਿਖਾ ਦੇ, ਛਾਲ ਜੀ ਮਾਰ ਕੇ ਜਿਹੜਾ ਉਹ ਕਰਦਾ।
ਰੁਪਈਆ 1000।
ਇੱਕ ਵਾਰੀ ਉੱਥੇ ਤੇ।